ਮੈਂ ਹਾਂ ਦਿਲਸ਼ੇਰ ਰਸੂਲ ਦੀ ਬੇਹੱਦ ਅਹਿਮ ਖਬਰ, ਇੱਕ ਸੜਕ ਹਾਦਸਾ ਵਾਪਰਿਆ। ਭਿਆਨਕ ਸੜਕ ਹਾਦਸੇ ਦੇ ਵਿੱਚ ਇਨੋਵਾ ਗੱਡੀ ਦੇ ਪਰਖੱਚੇ ਉੱਡ ਗਏ ਨੇ। ਧੀ ਨੂੰ ਤੋਰ ਕੇ ਪਿਓ ਘਰ ਆ ਰਿਹਾ ਸੀ। ਜੀ ਹਾਂ, ਧੀ ਨੂੰ ਤੋਰਨ ਤੋਂ ਬਾਅਦ ਬਾਪ ਘਰ ਆ ਰਿਹਾ ਸੀ। ਇਸੇ ਦਰਮਿਆਨ ਦੱਸਿਆ ਜਾਂਦਾ ਕਿ ਉਸ ਦੀ ਗੱਡੀ ਦੇ ਪਰਖੱਚੇ ਉੱਡ ਗਏ ਨੇ, ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਬਾਪ ਆਪਣੀ ਧੀ ਨੂੰ ਵਿਦੇਸ਼ ਭੇਜਣ ਤੋਂ ਬਾਅਦ ਆਪਣੇ ਪਿੰਡ ਵਾਪਸ ਜਾ ਰਿਹਾ ਸੀ। ਦਿੱਲੀ ਦੇ ਵਿੱਚ ਉਸ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਜਿਵੇਂ ਹੀ ਉਹ ਪਿੰਡ ਵਾਪਸ ਜਾਣ ਲੱਗਿਆ ਤਾਂ ਖੰਨਾ ਦੇ ਬੀਜਾ ਲਾਗੇ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇਨੋਵਾ ਗੱਡੀ ਪਲਟੀਆਂ ਖਾ ਜਾਂਦੀ ਹੈ, ਉਸਦੇ ਪਰਖੱਚੇ ਉੱਡ ਜਾਂਦੇ ਨੇ। ਫਿਲਹਾਲ ਉਸ ਧੀ ਨੂੰ ਵਾਪਸ ਮਾਫ ਕਰਨਾ ਉਸ ਧੀ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਵਾਪਸ ਘਰ ਜਾ ਰਹੇ ਪਿਓ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ। ਖੰਨਾ 'ਚ ਨੈਸ਼ਨਲ ਹਾਈਵੇ ਦੇ ਉੱਤੇ ਸਵੇਰੇ ਤਕਰੀਬਨ ਛੇ ਵਜੇ ਹਾਦਸਾ ਵਾਪਰਿਆ। ਉੱਥੇ ਦੇੜੂ ਪੁਲ ਦੇ ਉੱਤੇ ਦੱਸਿਆ ਜਾਂਦਾ ਕਿ ਟਰੱਕ ਦੇ ਪਿੱਛੇ ਇਨੋਵਾ ਗੱਡੀ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਡਰਾਈਵਰ ਸਣੇ ਗੱਡੀ 'ਚ ਸਵਾਰ ਪਿਓ ਧੀ ਜ਼ਖਮੀ ਹੋ ਗਏ ਨੇ, ਬਾਕੀ ਚਾਰ ਲੋਕਾਂ ਨੂੰ ਵੀ ਹੋਰਾਂ ਨੂੰ ਸੱਟਾਂ ਵੱਜੀਆਂ ਨੇ। ਸੜਕ ਸੁਰੱਖਿਆ ਫੋਰਸ ਨੇ ਤੁਰੰਤ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ। ਹਾਦਸੇ ਦੀ ਵਜ੍ਹਾ ਡਰਾਈਵਰ ਨੂੰ ਨੀਂਦ ਆਉਣਾ ਦੱਸੀ ਜਾ ਰਹੀ ਹੈ। ਉੱਥੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਸ਼ਾਹਕੋਟ ਇਲਾਕੇ ਦੇ ਰਹਿਣ ਵਾਲੇ ਬਲਬੀਰ ਸਿੰਘ ਆਪਣੀ ਧੀ ਨੂੰ ਛੱਡਣ ਦੇ ਲਈ ਦੋ ਪਰਿਵਾਰਾਂ ਸਣੇ ਦਿੱਲੀ ਏਅਰਪੋਰਟ ਗਏ ਸਨ। ਵਾਪਸੀ ਦੇ ਉੱਤੇ ਖੰਨਾ ਦੇ ਵਿੱਚ ਟਰੱਕ ਦੇ ਪਿੱਛੇ ਇਨੋਵਾ ਗੱਡੀ ਵੱਜੀ ਹੈ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸੁਖਦੇਵ ਸਿੰਘ ਟੀਮ ਸਣੇ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਜ਼ਖਮੀਆਂ ਦੀ ਪਹਿਚਾਣ ਇਨੋਵਾ ਡਰਾਈਵਰ ਦੇ ਮਾਫ ਕਰਨਾ ਇਨੋਵਾ ਦੇ ਡਰਾਈਵਰ ਵਜੋਂ ਜਤਿੰਦਰ ਸਿੰਘ, ਜੋ ਕਿ ਦੌਲਤਪੁਰ ਢੱਡਾ ਜਲੰਧਰ ਸ਼ਾਹਕੋਟ ਦਾ ਰਹਿਣ ਵਾਲਾ ਹੈ, ਜਦਕਿ ਦੂਸਰਾ ਨਾਮ ਜੋ ਜ਼ਖਮੀ ਹੈ ਉਹ ਬਲਵੀਰ ਸਿੰਘ ਵਾਸੀ ਸਿੱਧਵਾਂ ਦੋਨਾ ਤਹਿਸੀਲ ਸ਼ਾਹਕੋਟ ਦਾ ਰਹਿਣ ਵਾਲਾ ਹੈ ਅਤੇ ਉਹਨਾਂ ਦੀ ਧੀ ਏਕਮਜੋਤ ਕੌਰ, ਜੋ ਕਿ ਚੌਦਾਂ ਵਰਿਆਂ ਦੀ ਹੈ, ਆਪਣੀ ਭੈਣ ਨੂੰ ਏਅਰਪੋਰਟ ਚੜਾਉਣ ਗਈ ਸੀ ਆਪਣੇ ਪਿਤਾ ਦੇ ਨਾਲ, ਉਸ ਦੇ ਵੀ ਜ਼ਖਮੀ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਫਿਲਹਾਲ ਬੇਹੱਦ ਮੰਦਭਾਗੀ ਘਟਨਾ ਕਹਿ ਸਕਦੇ ਹਾਂ। ਇੱਕ ਧੀ ਨੂੰ ਪਿਓ ਚਾਈ ਚਾਈ ਵਿਦੇਸ਼ ਛੱਡ ਕੇ ਆਇਆ। ਕਹਿ ਸਕਦੇ ਹੋ ਕਿ ਇੱਕ ਧੀ ਨੂੰ ਤੋਰਨਾ ਉਸਦੇ ਪਿਓ ਲਈ ਬਹੁਤ ਔਖਾ ਹੁੰਦਾ ਹੈ, ਪਰ ਰਾਹ ਦੇ ਵਿੱਚ ਉਸਦੇ ਨਾਲ ਹੀ ਇਦਾਂ ਦਾ ਹਾਦਸਾ ਵਾਪਰ ਜਾਣਾ ਬਹੁਤ ਹੀ ਭਿਆਨਕ ਹਾਦਸਾ ਕਹਿ ਸਕਦੇ ਹੋ, ਜਿਸ ਵਿੱਚ ਗੱਡੀ ਦੇ ਪਰਖੱਚੇ ਉੱਡ ਕੇ ਦੱਸੇ ਜਾ ਰਹੇ ਨੇ। ਸ਼ਾਹਕੋਟ ਦੇ ਇਲਾਕੇ ਦੌਲਤਪੁਰ ਢੱਡਾ ਦਾ ਇਹ ਵਿਅਕਤੀ ਸੀ ਜਿਸ ਤੇ ਦੱਸਿਆ ਜਾਂਦਾ ਕਿ ਜੋ ਗੱਡੀ ਚਲਾ ਰਿਹਾ ਸੀ, ਜਿਸ ਨੇ ਗੱਡੀ ਪਲਟ ਗਈ ਹੈ। ਫਿਲਹਾਲ ਜਾਣਕਾਰੀ ਮਿਲੀ ਹੈ ਕਿ ਸ਼ਾਇਦ ਹੋ ਸਕਦਾ ਕਿ ਡਰਾਈਵਰ ਨੂੰ ਨੀਂਦ ਆ ਗਈ ਹੋਵੇ, ਜਿਸ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਫਿਲਹਾਲ ਸਭ ਤੋਂ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਧੀ ਨੂੰ ਵਿਦੇਸ਼ ਤੋਰ ਕੇ ਵਾਪਸ ਆ ਰਹੇ ਇੱਕ ਬਾਪ ਦੇ ਨਾਲ ਰਾਹ ਦੇ ਵਿੱਚ ਹੀ ਹਾਦਸਾ ਵਾਪਰ ਗਿਆ। ਹਲੇ ਬਾਪ ਘਰ ਵੀ ਨਹੀਂ ਪਹੁੰਚਿਆ ਸੀ ਕਿ ਰਾਹ 'ਚ ਹੀ ਗੱਡੀ ਪਹਿਲਾਂ ਟਰੱਕ 'ਚ ਵੱਜਦੀ ਹੈ ਤੇ ਫਿਰ ਟਰੱਕ 'ਚ ਵੱਜਣ ਤੋਂ ਬਾਅਦ ਪਲਟੀਆਂ ਖਾ ਜਾਂਦੀ ਹੈ। ਗੱਡੀ ਪਲਟਣ ਦੇ ਕਾਰਨ ਫਿਲਹਾਲ ਦੱਸਿਆ ਜਾਂਦਾ ਹੈ ਕਿ ਉਹ ਪਿਤਾ ਜ਼ਖਮੀ ਹੋ ਗਿਆ, ਉਸ ਤੇ ਗੱਡੀ ਦਾ ਡਰਾਈਵਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ, ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਫਿਲਹਾਲ ਇਹ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਜ਼ਖਮੀਆਂ ਨੂੰ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ। ਗੱਡੀ ਪਲਟੀ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਮੌਕੇ ਤੇ ਪੁਲਿਸ ਸੁਰੱਖਿਆ ਫੋਰਸ ਪਹੁੰਚ ਚੁੱਕੀ ਹੈ, ਜਿਸ ਦੇ ਵੱਲੋਂ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ, ਜਿਸ ਦੇ ਕਾਰਨ ਕਹਿ ਸਕਦੇ ਹੋ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ, ਪਰ ਗੱਡੀ ਪਲਟ ਜਾਣ ਦੇ ਕਾਰਨ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਬਾਪ ਜੋ ਵਿਦੇਸ਼ ਤੋਰ ਕੇ ਆਇਆ ਸੀ ਆਪਣੀ ਧੀ ਨੂੰ, ਘਰ ਪਹੁੰਚਣ ਤੋਂ ਪਹਿਲਾਂ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਤੋਂ ਬਾਅਦ ਆਪਣੇ ਪਿੰਡ ਵਾਪਸ ਜਾ ਰਿਹਾ ਸੀ। ਦਿੱਲੀ ਦੇ ਵਿੱਚ ਉਸ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਜਿਵੇਂ ਹੀ ਉਹ ਪਿੰਡ ਵਾਪਸ ਜਾਣ ਲੱਗਿਆ ਤਾਂ ਖੰਨਾ ਦੇ ਬੀਜਾ ਲਾਗੇ ਸੜਕ ਹਾਦਸਾ ਵਾਪਰ ਜਾਂਦਾ, ਜਿੱਥੇ ਇਨੋਵਾ ਗੱਡੀ ਪਲਟੀਆਂ ਖਾ ਜਾਂਦੀ ਹੈ, ਉਸਦੇ ਪਰਖੱਚੇ ਉੱਡ ਜਾਂਦੇ ਨੇ। ਫਿਲਹਾਲ ਉਸ ਧੀ ਨੂੰ ਵਾਪਸ, ਮਾਫ ਕਰਨਾ, ਉਸ ਧੀ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਵਾਪਸ ਘਰ ਜਾ ਰਹੇ ਪਿਓ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ। ਖੰਨਾ 'ਚ ਨੈਸ਼ਨਲ ਹਾਈਵੇ ਦੇ ਉੱਤੇ ਸਵੇਰੇ ਤਕਰੀਬਨ ਛੇ ਵਜੇ ਹਾਦਸਾ ਵਾਪਰਿਆ। ਉੱਥੇ ਦੇੜੂ ਪੁਲ ਦੇ ਉੱਤੇ ਦੱਸਿਆ ਜਾਂਦਾ ਕਿ ਟਰੱਕ ਦੇ ਪਿੱਛੇ ਇਨੋਵਾ ਗੱਡੀ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਡਰਾਈਵਰ ਸਣੇ ਗੱਡੀ 'ਚ ਸਵਾਰ ਪਿਓ ਧੀ ਜ਼ਖਮੀ ਹੋ ਗਏ ਨੇ, ਬਾਕੀ ਚਾਰ ਲੋਕਾਂ ਨੂੰ ਵੀ ਹੋਰਾਂ ਨੂੰ ਸੱਟਾਂ ਵੱਜੀਆਂ ਨੇ। ਸੜਕ ਸੁਰੱਖਿਆ ਫੋਰਸ ਨੇ ਤੁਰੰਤ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ। ਹਾਦਸੇ ਦੀ ਵਜ੍ਹਾ ਡਰਾਈਵਰ ਨੂੰ ਨੀਂਦ ਆਉਣਾ ਦੱਸੀ ਜਾ ਰਹੀ ਹੈ। ਉੱਥੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਸ਼ਾਹਕੋਟ ਇਲਾਕੇ ਦੇ ਰਹਿਣ ਵਾਲੇ ਬਲਬੀਰ ਸਿੰਘ ਆਪਣੀ ਧੀ ਨੂੰ ਛੱਡਣ ਦੇ ਲਈ ਦੋ ਪਰਿਵਾਰਾਂ ਸਣੇ ਦਿੱਲੀ ਏਅਰਪੋਰਟ ਗਏ ਸਨ। ਵਾਪਸੀ ਦੇ ਉੱਤੇ ਖੰਨਾ ਦੇ ਵਿੱਚ ਟਰੱਕ ਦੇ ਪਿੱਛੇ ਇਨੋਵਾ ਗੱਡੀ ਵੱਜੀ ਹੈ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸੁਖਦੇਵ ਸਿੰਘ ਟੀਮ ਸਣੇ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਜ਼ਖਮੀਆਂ ਦੀ ਪਹਿਚਾਣ ਇਨੋਵਾ ਡਰਾਈਵਰ ਦੇ ਮਾਫ ਕਰਨਾ, ਇਨੋਵਾ ਦੇ ਡਰਾਈਵਰ ਵਜੋਂ ਜਤਿੰਦਰ ਸਿੰਘ, ਜੋ ਕਿ ਦੌਲਤਪੁਰ ਢੱਡਾ ਜਲੰਧਰ ਸ਼ਾਹਕੋਟ ਦਾ ਰਹਿਣ ਵਾਲਾ ਹੈ, ਜਦਕਿ ਦੂਸਰਾ ਨਾਮ ਜੋ ਜ਼ਖਮੀ ਹੈ ਉਹ ਬਲਵੀਰ ਸਿੰਘ ਵਾਸੀ ਸਿੱਧਵਾਂ ਦੋਨਾ ਤਹਿਸੀਲ ਸ਼ਾਹਕੋਟ ਦਾ ਰਹਿਣ ਵਾਲਾ ਹੈ ਅਤੇ ਉਹਨਾਂ ਦੀ ਧੀ ਏਕਮਜੋਤ ਕੌਰ, ਜੋ ਕਿ ਚੌਦਾਂ ਵਰਿਆਂ ਦੀ ਹੈ, ਆਪਣੀ ਭੈਣ ਨੂੰ ਏਅਰਪੋਰਟ ਚੜਾਉਣ ਗਈ ਸੀ ਆਪਣੇ ਪਿਤਾ ਦੇ ਨਾਲ, ਉਸ ਦੇ ਵੀ ਜ਼ਖਮੀ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਫਿਲਹਾਲ ਬੇਹੱਦ ਮੰਦਭਾਗੀ ਘਟਨਾ ਕਹਿ ਸਕਦੇ ਹਾਂ। ਇੱਕ ਧੀ ਨੂੰ ਪਿਓ ਚਾਈਂ ਚਾਈਂ ਵਿਦੇਸ਼ ਛੱਡ ਕੇ ਆਇਆ। ਕਹਿ ਸਕਦੇ ਹੋ ਕਿ ਇੱਕ ਧੀ ਨੂੰ ਤੋਰਨਾ ਉਸਦੇ ਪਿਓ ਲਈ ਬਹੁਤ ਔਖਾ ਹੁੰਦਾ ਹੈ, ਪਰ ਰਾਹ ਦੇ ਵਿੱਚ ਉਸਦੇ ਨਾਲ ਹੀ ਇਦਾਂ ਦਾ ਹਾਦਸਾ ਵਾਪਰ ਜਾਣਾ ਬਹੁਤ ਹੀ ਭਿਆਨਕ ਹਾਦਸਾ ਕਹਿ ਸਕਦੇ ਹੋ, ਜਿਸ ਵਿੱਚ ਗੱਡੀ ਦੇ ਪਰਖੱਚੇ ਉੱਡ ਕੇ ਦੱਸੇ ਜਾ ਰਹੇ ਨੇ। ਸ਼ਾਹਕੋਟ ਦੇ ਇਲਾਕੇ ਦੌਲਤਪੁਰ ਢੱਡਾ ਦਾ ਇਹ ਨੌ- ਵਿਅਕਤੀ ਸੀ, ਜਿਸ ਤੇ ਦੱਸਿਆ ਜਾਂਦਾ ਕਿ ਜੋ ਗੱਡੀ ਚਲਾ ਰਿਹਾ ਸੀ, ਜਿਸ ਨੇ ਗੱਡੀ ਪਲਟ ਗਈ ਹੈ। ਫਿਲਹਾਲ ਜਾਣਕਾਰੀ ਮਿਲੀ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਡਰਾਈਵਰ ਨੂੰ ਨੀਂਦ ਆ ਗਈ ਹੋਵੇ, ਜਿਸ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਫਿਲਹਾਲ ਸਭ ਤੋਂ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਧੀ ਨੂੰ ਵਿਦੇਸ਼ ਤੋਰ ਕੇ ਵਾਪਸ ਆ ਰਹੇ ਇੱਕ ਬਾਪ ਦੇ ਨਾਲ ਰਾਹ ਦੇ ਵਿੱਚ ਹੀ ਹਾਦਸਾ ਵਾਪਰ ਗਿਆ। ਹਲੇ ਬਾਪ ਘਰ ਵੀ ਨਹੀਂ ਪਹੁੰਚਿਆ ਸੀ ਕਿ ਰਾਹ 'ਚ ਹੀ ਗੱਡੀ ਪਹਿਲਾਂ ਟਰੱਕ 'ਚ ਵੱਜਦੀ ਹੈ ਤੇ ਫਿਰ ਟਰੱਕ 'ਚ ਵੱਜਣ ਤੋਂ ਬਾਅਦ ਪਲਟੀਆਂ ਖਾ ਜਾਂਦੀ ਹੈ। ਗੱਡੀ ਪਲਟਣ ਦੇ ਕਾਰਨ ਫਿਲਹਾਲ ਦੱਸਿਆ ਜਾਂਦਾ ਹੈ ਕਿ ਉਹ ਪਿਤਾ ਜ਼ਖਮੀ ਹੋ ਗਿਆ, ਉਸ ਤੇ ਗੱਡੀ ਦਾ ਡਰਾਈਵਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ, ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਫਿਲਹਾਲ ਇਹ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਜ਼ਖਮੀਆਂ ਨੂੰ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ। ਗੱਡੀ ਪਲਟੀ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਮੌਕੇ ਤੇ ਪੁਲਿਸ ਸੁਰੱਖਿਆ ਫੋਰਸ ਪਹੁੰਚ ਚੁੱਕੀ ਹੈ, ਜਿਸ ਦੇ ਵੱਲੋਂ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ, ਜਿਸ ਦੇ ਕਾਰਨ ਕਹਿ ਸਕਦੇ ਹੋ ਕਿ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ, ਪਰ ਗੱਡੀ ਪਲਟ ਜਾਣ ਦੇ ਕਾਰਨ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਬਾਪ ਜੋ ਵਿਦੇਸ਼ ਤੋਰ ਕੇ ਆਇਆ ਸੀ ਆਪਣੀ ਧੀ ਨੂੰ, ਘਰ ਪਹੁੰਚਣ ਤੋਂ ਪਹਿਲਾਂ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਤੋਂ ਬਾਅਦ ਆਪਣੇ ਪਿੰਡ ਵਾਪਸ ਜਾ ਰਿਹਾ ਸੀ। ਦਿੱਲੀ ਦੇ ਵਿੱਚ ਉਸ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਜਿਵੇਂ ਹੀ ਉਹ ਪਿੰਡ ਵਾਪਸ ਜਾਣ ਲੱਗਿਆ ਤਾਂ ਖੰਨਾ ਦੇ ਬੀਜਾ ਲਾਗੇ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇਨੋਵਾ ਗੱਡੀ ਪਲਟੀਆਂ ਖਾ ਜਾਂਦੀ ਹੈ, ਉਸਦੇ ਪਰਖੱਚੇ ਉੱਡ ਜਾਂਦੇ ਨੇ। ਫਿਲਹਾਲ ਉਸ ਧੀ ਨੂੰ ਵਾਪਸ ਮਾਫ ਕਰਨਾ, ਉਸ ਧੀ ਨੂੰ ਏਅਰਪੋਰਟ ਤੇ ਚੜਾਉਣ ਤੋਂ ਬਾਅਦ ਵਾਪਸ ਘਰ ਜਾ ਰਹੇ ਪਿਓ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ। ਖੰਨਾ 'ਚ ਨੈਸ਼ਨਲ ਹਾਈਵੇ ਦੇ ਉੱਤੇ ਸਵੇਰੇ ਤਕਰੀਬਨ ਛੇ ਵਜੇ ਹਾਦਸਾ ਵਾਪਰਿਆ। ਉੱਥੇ ਦੇੜੂ ਪੁਲ ਦੇ ਉੱਤੇ ਦੱਸਿਆ ਜਾਂਦਾ ਕਿ ਟਰੱਕ ਦੇ ਪਿੱਛੇ ਇਨੋਵਾ ਗੱਡੀ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਡਰਾਈਵਰ ਸਣੇ ਗੱਡੀ 'ਚ ਸਵਾਰ ਪਿਓ ਧੀ ਜ਼ਖਮੀ ਹੋ ਗਏ ਨੇ, ਬਾਕੀ ਚਾਰ ਲੋਕਾਂ ਨੂੰ ਵੀ ਹੋਰਾਂ ਨੂੰ ਸੱਟਾਂ ਵੱਜੀਆਂ ਨੇ। ਸੜਕ ਸੁਰੱਖਿਆ ਫੋਰਸ ਨੇ ਤੁਰੰਤ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ। ਹਾਦਸੇ ਦੀ ਵਜ੍ਹਾ ਡਰਾਈਵਰ ਨੂੰ ਨੀਂਦ ਆਉਣਾ ਦੱਸੀ ਜਾ ਰਹੀ ਹੈ। ਉੱਥੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਸ਼ਾਹਕੋਟ ਇਲਾਕੇ ਦੇ ਰਹਿਣ ਵਾਲੇ ਬਲਬੀਰ ਸਿੰਘ ਆਪਣੀ ਧੀ ਨੂੰ ਛੱਡਣ ਦੇ ਲਈ ਦੋ ਪਰਿਵਾਰਾਂ ਸਣੇ ਦਿੱਲੀ ਏਅਰਪੋਰਟ ਗਏ ਸਨ। ਵਾਪਸੀ ਦੇ ਉੱਤੇ ਖੰਨਾ ਦੇ ਵਿੱਚ ਟਰੱਕ ਦੇ ਪਿੱਛੇ ਇਨੋਵਾ ਗੱਡੀ ਵੱਜੀ ਹੈ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਇਨੋਵਾ ਗੱਡੀ ਪਲਟੀਆਂ ਖਾ ਗਈ ਹੈ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸੁਖਦੇਵ ਸਿੰਘ ਟੀਮ ਸਣੇ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਜ਼ਖਮੀਆਂ ਦੀ ਪਹਿਚਾਣ ਇਨੋਵਾ ਡਰਾਈਵਰ ਦੇ ਮਾਫ ਕਰਨਾ, ਇਨੋਵਾ ਦੇ ਡਰਾਈਵਰ ਵਜੋਂ ਜਤਿੰਦਰ ਸਿੰਘ, ਜੋ ਕਿ ਦੌਲਤ